मेरे साथ पंजाब के प्रधान राजा बढ़ हमारे विधायक दल के नेता आदरणीय प्रताप सिंह बाजवा जी विशेष रूप से हिमाचल के उप मुख्यमंत्री भाई मुकेश अग्नोत्री जी साथ ही डॉक्टर अमर सिंह जी बैनी जी गांधी जी और किशोरीलाल शर्मा जी भी विशेष रूप से अमेठी से आए हैं हालांकि आपके अपने हैं लुधियाना के लेकिन यहाँ उपस्थित हैं हमारे अखिल भारतीय कांग्रेस कमेटी के सचिव भाई रविंदी तरवार जी।, जी और सभी हमारे वरिष्ठ जन यहाँ उपस्थित हैं मैं जिसका नाम नहीं ले पा रहा हूँ उसे सब समझ चाहूंगा उपस्थित सभी पत्रकार साथियों आप सबका स्वागत है करें लुधियाना देश के चुनाव अब थोड़े दिन ही बचे हैं तो कल प्रचार के आखिरी दिन है और इस चुनाव में वैसे हर प्रत्येक चुनाव बहुत महत्वपूर्ण होता है ये चुनाव भी पंजाब के लिए बहुत महत्वपूर्ण है इस चुनाव में मुख्य रूप से बात यही है कि आम आदमी पार्टी की सरकार है साढ़े तीन साल बीत गए लेकिन जो वायदे किए थे वो तो पूरे नहीं हुए न महिलाओं के साथ जो वादा किया था जो छात्र छात्राओं के साथ जो वादा किया था जो किसानों के साथ जो वादा किया था बल्कि किसानों के बूते पे सरकार बनी और किसानों की पिटाई सरकार कर रही आज हॉस्पिटल की स्थिति यूनिवर्सिटी की स्थिति इसके बारे में सब लोग जानते हैं। है सीएलपी लीडर बाजवा साहब डिप्टी चीफ मिनिस्टर हिमाचल मुकेश अग्निहोत्री जी राष्ट्रीय सचिव तनवीर साहब और अन्य जिला युक्त कांग्रेस कमेटी के प्रधान तलवार साहब और अन्य साथी थोड़ा सारे का प्रेस वाले का बहुत बहुत धन्यवाद कि तुम अपने कीमती समय जो समा करके आए हो ਅਗਿਦਾ ਇਹੜਾ ਚੋਣ ਹੈ ਇਸ ਚੋਣ ਨੇ 2027 ਦਾ ਰਾਸਤਾ ਤੈਅ ਕਰਨਾ ਹੈ ਇਸ ਚੋਣ ਨੇ ਆਉਣ ਆਲੇ ਦਿਨਾਂ ਦੀਆਂ ਸਰਗਰਮੀਆਂ ਤੇ ਪੰਜਾਬ ਕਿੱਧਰਲੀ ਦਿਸ਼ਾ 'ਚ ਜਾਏਗਾ ਉਹ ਤੈਅ ਕਰਨਾ ਇਸ ਚੋਣ ਔਰ ਜਿਸ ਪ੍ਰਕਾਰ ਮਕਮਲ ਤੌਰ ਤੇ ਮਕਮਲ ਤੌਰ ਤੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਚੀਫ ਮਿਨਿਸਟਰ ਮੁਕੰਮਲ طور ਤੇ ਫੇਲੀਅਰ ਸਾਬਤ ਹੋਇਆ ਹੈ ਉਹ ਪੰਜਾਬ ਦੀ ਜਨਤਾ ਨੇ ਸਾਢੇ 3 ਸਾਲ ਆਪੇ ਸ਼ਰੀਰ ਤੇ ਆਪ ਦੇ ਅੱਖਾਂ ਦੇ ਸਾਹਮਣੇ ਅੱਖੀ ਡਿੱਠਾ ਜਿਹੜਾ ਉਹ ਵਿਖਿਆ ਹਰ ਇੱਕ ਵਿਅਕਤੀ ਇਹ ਚਾਹੁੰਦਾ ਹੈ ਕਿ ਕਿਹੜਾ ਸਮਾਂ ਹੋਵੇ ਜਦੋਂ ਅਸੀਂ ਇਸ ਸਰਕਾਰ ਤੋਂ छुटਕਾਰਾ ਪਾ ਲਿਆ ਹਰ ਵਿਅਕਤੀ ਇੱਕ ਇੱਕ ਛੋਟਾ ਵੱਡਾ ਰੇੜੀ ਆਲਾ ਦੁਕਾਨਦਾਰ ਵਪਾਰੀ ਉਹਦਾ ਕਾਰਨ ਕੀ ਹੈ ਬਦਲਾਅ ਦੇ ਨਾਂ ਕੇ ਆਈ ਸਰਕਾਰ ਜਿਨੇ ਪੰਜਾਬ ਤੋਂ ਸੁਪਨੇ ਲਖਾਏ ਸਨ ਜਿਨੇ ਕਹਿਆ ਸੀ ਕਿ ਨਵਾਂ ਪੰਜਾਬ ਹੋਏਗਾ ਕਿਸੇ ਨੇ ਆਮ ਆਦਮੀ ਪਾਰਟੀ ਵਾਲੇ ਦੀ ਕੋਈ ਸ਼ਕਲ ਜਿਆਦਾ ਸੋਹਣੀ ਨਹੀਂ ਸੀ ਜਣਾ ਉਹਨਾਂ ਦਾ ਕੋਈ ਕੰਮ ਨਹੀਂ ਦੇਖਿਆ ਸੀ ਇਹ ਰੋਪੜ ਤੋਂ ਲੈ ਕੇ ਹਮੋਰ ਤੱਕ ਇਹ ਨਸਰ ਸੀਟਾਂ ਦੇ ਸਫਾਇਆ ਹੋਇਆ ਕੇਵਲ ਇੱਕ ਦੋ ਸੀਟਾਂ ਬਚੀਆਂ ਸਾਡੇ ਵਰਗੇ ਬਚ ਕੇ ਉਹ ਇਹੀ ਕਾਰਨ ਸੀ ਕਿ ਲੋਕ ਇਹਨਾਂ ਦੇ ਮਨਚ ਸੁਪਨੇ ਸਨ ਕਿ ਨਵਾਂ ਪੰਜਾਬ ਨਵਾਂ ਬਦਲਾਅ ਐਸਾ ਹੋਏਗਾ ਜਿਹੜਾ ਸਾਡੇ ਸੁਪਨਿਆਂ ਦਾ ਪੰਜਾਬ ਹੋਏਗਾ ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ ਹੋਏ ਮਹਿਸੂਸ ਕਰ ਰਹੇ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋਵੇ ਜਲਦੀ ਤੋਂ ਜਲਦੀ 5 ਸਾਲ ਵੀ ਪੂਰੇ ਨਹੀਂ ਕੱਢ ਸਕਦੇ। ਹੋਰ ਮੈਥੋਂ ਬਚਣਾ ਜੋਨਾ 25 ਬਰੇ ਪੰਜਾਬ ਪਿੱਛੇ ਚਲਾ ਗਿਆ। ਕੋਈ ਐਸੀ ਚੀਜ਼ ਹੈ ਕੀ ਤੇਰੀ ਪੰਜਾਬ ਚ ਹੋ ਰਹੀ ਹੋਵੇ? ਲੁੱਟਾ, ਖੋਵਾ, ਗੁੰਡਾਗਰਦੀ, ਬੰਬਲਾਸ, ਹਾਈਂਡ ਗਰਨੇਡ, ਪਹਾੜ ਸਾਦਾ ਵੇਖਦੀ ਫੋਟੋ ਤੇ ਖਾਲਿਸਤਾਨ ਦੇ ਨਾਰੇ संविधान आये दिन संविधान निर्माता की फोटो तोड़न का वाले का मर्डर साढ़े तीन साल हजे बाप इंसाफारिया है कोई नवा व्यापार नहीं आया कोई पंजाब च इन्वेस्टमेंट नहीं आई और सड़क के किन्ने धरने लग रहे देखिया होने ना कोई व्यापारी सुरक्षित है फरोतियां हरिया जनाब फरोतियां हारिय ਤੇ ਪੁਲਿਸ ਦਾ ਗਨਮੈ ਨਾਲ ਹੁੰਦੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ ਈਵਨ ਪੋਲੀਟੀਸ਼ੀਅਨਸ ਨੂੰ ਫਰਾਕੀਆਂ ਆ ਰਹੀਆਂ ਜਲੰਧਰ ਬਾਈ ਇਲੈਕਸ਼ਨ ਦੇ ਵੇਚ ਇਹਨਾਂ ਨੇ ਗੈਂਗਸਟਰ ਛੜਤਾ ਫੇਰ ਉਹ ਤਾਂ ਰਿਕਸ਼ਨ ਕਮਿਸ਼ਨ ਦੀ ਇੰਟਰਵੈਂਸ਼ਨ ਦੇ ਨਾਲ ਉਹਨੂੰ ਵਾਪਸ ਭੇਜਿਆ ਇਹ ਨਹੀਂ ਕੁਝ ਗੈਂਗਸਟਰਾਂ ਨੇ ਡੇਰਾ ਬਾਬਾ ਨਾਨਕ ਜਿਹਾ ਕਬਜ਼ਾ ਕੀਤਾ ਸਵਾ 4 ਲੱਖ ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਹੋ ਗਿਆ ਇਕਨੋਮੀ ਕਲੀ ਯਸੀਮ ਮਰ ਗਏ ਜੇ ਜਿਹੜੀ ਸਾਡੀ ਗੱਲਬਾਤ ਸੀ ਉਹਦੇ ਛੱਡ ਕੇ ਦੂਸਰੀ ਗੱਲ ਪੰਜਾਬ ਲੁੱਟਿਆ ਗਿਆ ਐ ਐ ਤੋਂ ਤਾਂ ਪੰਜਾਬ ਐਗਰੀਕਲਚਰ ਸਟੇਟ ਆ ਸਾਡੀ ਸਾਡੀ ਹੋਂਦ ਕੀ ਐ ਕਿ ਅਸੀਂ ਖੇਤੀ ਪ੍ਰਧਾਨ ਸੁਭਾਏ 23000 ਏਕੜ ਜ਼ਮੀਨ ਅਕਵਾਇਰ ਕਰ ਰਹੀ ਐ ਕਿਨੇ ਅੱਖੇ ਵੀ ਜ਼ਮੀਨ ਅਕਵਾਇਰ ਕਰ ਗੋ ਕੋਈ ਡਿਮਾਂਡ ਆਈ ਐ ਪੈਸੇ ਇਕੱਠੇ ਕਰਨੇ ਪੰਜਾਬ ਮਾਰਨਾ ਪੰਜਾਬ ਦੀ ਹੋਂਦ ਖਤਮ ਹੋ ਜਾਏਗੀ ਜੇ ਖੇਤੀ ਪ੍ਰਧਾਨ ਇਹ ਤੋਂ ਫਰੰਡਿੰਗਰ ਚਲਪੋ ਤੇ ਹਬੋਲ ਤੱਕ ਸਾਜੀਆਂ ਸਰਕਾਰ ਹਾਈਵੇ ਕੰਕਰੀਟ ਜੰਗਲ ਬਣ ਗਏ